ਕੈਨੇਡਾ G7 ਮੁਲਕਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਹੈ ਜਿਸ ਨੇ ਕਿ ਫਿਲਸਤੀਨ ਨੂੰ ਮਾਨਤਾ ਦਿੱਤੀ ਸੀ, ਤੇ ਹੁਣ ਫਿਰ UK, Australia ਤੇ France ਨੇ ਵੀ ਜਿਹੜੀ ਹੈ ਕਹਿੰਦੇ ਵੀ ਆਉਣ ਵਾਲੇ ਦਿਨਾਂ 'ਚ ਉਹਨਾਂ ਵੱਲੋਂ ਵੀ ਜਿਹੜਾ ਐਲਾਨ ਹੋ ਜਾਣਾ। ਬਹੁਤ ਸਾਰੇ ਮੁਲਕਾਂ ਦੇ ਵੱਲੋਂ ਫਲਸਤੀਨ ਨੂੰ ਸੁਤੰਤਰ ਦੇਸ਼ ਵਜੋਂ ਜਿਹੜੀ ਹੈ ਉਹ ਮਾਨਤਾ ਜਿਹੜੀ ਹੈ ਉਹ ਦਿੱਤੀ ਗਈ ਹੈ। UK ਨੇ ਜੁਲਾਈ ਦੇ ਵਿੱਚ ਕਿਹਾ ਸੀ ਕਿ ਜੇ ਇਹ ਜੰਗ ਨਹੀਂ ਰੁਕਦੀ ਹੈਗੀ, ਕਿਉਂਕਿ ਜੰਗ ਰੋਕਣੀ ਤਾਂ ਇਜ਼ਰਾਈਲ ਨੇ ਹੈ, ਵੱਡੀ ਧਿਰ ਤੇ ਉਹ ਹੈਗੀ ਹੈ, ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਰਾਬਰ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਕਿ, ਤੇ ਕਹਿੰਦੇ ਕਿ ਜੇ ਜੰਗ ਨਹੀਂ ਰੁਕੀ ਤੇ ਫਿਰ ਅਸੀਂ ਜਿਹੜਾ ਹੈ ਮਾਨਤਾ ਜਿਹੜੀ ਹੈ ਫਿਲਸਤੀਨ ਨੂੰ ਦੇਵਾਂਗੇ। ਤੇ ਬਕਾਇਦਾ ਜੰਗ ਨਹੀਂ ਰੁਕੀ ਤੇ ਉਹਨਾਂ ਨੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮਾਨਤਾ ਜਿਹੜੀ ਹੈ ਉਹ ਦੇ ਦਿੱਤੀ ਹੈਗੀ ਹੈ। ਜਿਹੜੀ ਇਜ਼ਰਾਈਲੀ ਲੌਬੀ ਹੈ ਬੜੀ ਵੱਡੀ ਪੱਧਰ ਤੇ ਸਟਰੋਂਗ ਹੈਗੀ ਹੈ ਅਮਰੀਕਾ ਦੇ ਵਿੱਚ, ਜਾਂ ਜਿਹੜੀ ਬਿਜ਼ਨਸਮੈਨ ਲੌਬੀ ਹੈ ਉੱਥੇ ਉਹਨਾਂ ਦਾ ਕਾਫੀ ਹੋਲਡ ਹੈਗਾ ਹੈ। ਬਕਾਇਦਾ ਅਮਰੀਕਾ ਨੇ ਜਿਹੜਾ ਹੈ ਇਸ ਦਾ ਵਿਰੋਧ ਵੀ ਕੀਤਾ। ਇਜ਼ਰਾਈਲ ਨੇ ਤੇ ਇੱਥੋਂ ਤੱਕ ਕਿਹਾ ਕਿ ਤੁਸੀਂ ਜੇ ਇਸ ਤਰ੍ਹਾਂ ਮਾਨਤਾ ਦਿੰਦੇ ਹੋ ਤੇ ਫਿਰ ਤੁਸੀਂ ਹਮਾਸ ਨੂੰ ਇੱਕ ਤਰ੍ਹਾਂ ਦਾ ਇਨਾਮ ਦੇ ਰਹੇ ਹੈਗੇ ਹੋ, ਤੇ ਅਮਰੀਕਾ ਨੇ ਵੀ ਇਹਦਾ ਵਿਰੋਧ ਕੀਤਾ ਹੈ। ਵੈਸਟ ਦੀ ਸਪੋਰਟ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਤੁਸੀਂ ਦੇਖ ਲਓ ਨਾ ਕਿ ਕਿੰਨੇ ਤਕਰੀਬਨ 65 ਦੇ ਕਰੀਬ ਜਿਹੜੇ ਇਸਲਾਮਿਕ ਮੁਲਕ ਹੈਗੇ ਨੇ। ਤੁਸੀਂ ਕਿਹਾ ਸੀ ਕਿ ਇਸ ਤੋਂ ਆਪਾਂ ਕੀ ਸੇਧ ਲੈ ਸਕਦੇ ਹਾਂ ਜਾਂ ਕਿਸ ਤਰ੍ਹਾਂ, ਉਹ ਜਿਹੜੇ ਨੇ ਉਹ ਤੇ ਕਰਦੇ ਹੀ ਪਏ ਨੇ, ਡਾਇਰੈਕਟਲੀ ਕਰ ਰਿਹਾ ਕੋਈ, ਇਨਡਾਇਰੈਕਟਲੀ ਕਰ ਰਿਹਾ, ਪਰ ਵੈਸਟ ਦੀ ਰੈਕੋਗਨੀਸ਼ਨ ਦੀ ਗੱਲ ਹੈ। ਹੁਣ ਅਫਗਾਨਿਸਤਾਨ ਬਣਿਆ ਹੈਗਾ, ਅਫਗਾਨਿਸਤਾਨ ਦੀ ਬਾਕੀ ਕੁਝ ਕੰਟਰੀਜ਼ ਨੇ ਤੇ ਕਰਤੀ ਕਿ ਉਹਨਾਂ ਨੂੰ ਮਾਨਤਾ ਦੇਤੀ, ਪਰ ਜਦ ਤੱਕ ਵੈਸਟ ਮਾਨਤਾ ਨਹੀਂ ਦਿੰਦਾ ਹੈਗਾ ਤੇ ਉਦੋਂ ਤੱਕ ਉਹਨਾਂ ਦੀਆਂ ਸਰਕਾਰਾਂ ਜਿਹੜੀਆਂ ਉਹ ਸਿਸਟਮ ਜਾਂ ਉਸ ਤਰੀਕੇ ਦੇ ਸੈਂਕਸ਼ਨਸ ਜਾਂ ਆਉਣ ਵਾਲੇ ਤਰੀਕੇ ਦੇ ਨਾਲ ਜੇ ਚਾਹੇ ਉਹ ਵਰਲਡ ਬੈਂਕ ਦੇ ਨਾਲ ਰਿਲੇਸ਼ਨਸ਼ਿਪ ਹੋਣ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਚੱਲਦੀਆਂ ਹੈਗੀਆਂ।
UK ਦੀ ਸਰਕਾਰ ਦੇ ਵੱਲੋਂ ਤੇ ਹੋਰ ਤਿੰਨ ਮੁਲਕਾਂ ਦੇ ਵੱਲੋਂ ਫਿਲਸਤੀਨ ਸਟੇਟ ਨੂੰ ਜਿਸ ਵੇਲੇ ਦਰਜਾ ਦਿੱਤਾ ਗਿਆ, ਰੈਕਗਨੀਸ਼ਨ ਦਿੱਤੀ ਗਈ ਹੈ, ਉਸ ਨੂੰ ਲੈ ਕੇ ਕਈ ਤਰੀਕੇ ਦੀਆਂ ਚਰਚਾਵਾਂ ਹੁਣ ਹੋ ਰਹੀਆਂ ਨੇ। ਚਰਚਾਵਾਂ ਹਰ ਇੱਕ ਉਸ ਮੁਲਕ 'ਚ ਹੋ ਰਹੀਆਂ ਨੇ ਜਿੱਥੇ ਘੱਟ ਗਿਣਤੀ ਆਪਣੀ ਮੌਜੂਦਾ ਸਰਕਾਰ ਦੇ ਉੱਤੇ ਖੁੱਲ੍ਹ ਕੇ ਗੱਲਬਾਤ ਕਰਨ ਤੇ ਕਈ ਤਰੀਕੇ ਦੇ ਦਾਅਵੇ ਕਰਨ ਦੇ ਵਿੱਚ ਸਮਰੱਥ ਨੇ। ਫਿਲਸਤੀਨ ਨੂੰ UK ਵੱਲੋਂ ਇਹ ਦਰਜਾ ਦਿੱਤਾ ਜਾਣਾ, ਇਹ ਮਾਨਤਾ ਮਿਲਣੀ ਕਿੰਨਾ ਕੁ ਵੱਡਾ ਕਹਿ ਲਓ ਸਟੈਪ ਹੋਏਗਾ UK ਵੱਲੋਂ, ਤੇ ਸਾਨੂੰ ਇਹਦੇ ਵਿੱਚ ਸਿੱਖਣ ਦੀ ਕੀ ਲੋੜ ਹੈ, ਕੀ ਵਿਚਾਰਨ ਦੀ ਲੋੜ ਹੈ?
ਬਿਲਕੁਲ, ਇਸ ਦੇ ਵਿੱਚ ਤੁਸੀਂ ਇਹ ਦੇਖੋ ਕਿ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕੈਨੇਡਾ G7 ਮੁਲਕਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਹੈ ਜਿਸ ਨੇ ਕਿ ਫਿਲਸਤੀਨ ਨੂੰ ਮਾਨਤਾ ਦਿੱਤੀ ਸੀ, ਤੇ ਹੁਣ ਫਿਰ UK, Australia ਤੇ France ਨੇ ਵੀ ਜਿਹੜੀ ਹੈ ਕਹਿੰਦੇ ਵੀ ਆਉਣ ਵਾਲੇ ਦਿਨਾਂ 'ਚ ਉਹਨਾਂ ਵੱਲੋਂ ਵੀ ਜਿਹੜਾ ਐਲਾਨ ਹੋ ਜਾਣਾ। ਬਹੁਤ ਸਾਰੇ ਮੁਲਕਾਂ ਦੇ ਵੱਲੋਂ ਫਲਸਤੀਨ ਨੂੰ ਸੁਤੰਤਰ ਦੇਸ਼ ਵਜੋਂ ਜਿਹੜੀ ਹੈ ਉਹ ਮਾਨਤਾ ਜਿਹੜੀ ਹੈ ਉਹ ਦਿੱਤੀ ਗਈ ਹੈ। ਇਜ਼ਰਾਈਲ ਤੇ ਜਿਹੜਾ ਹੈਗਾ ਫਲਸਤੀਨ ਦਾ ਜਾਂ ਹਮਾਸ ਦੀ ਜਿਹੜੀ ਜੰਗ ਚੱਲ ਰਹੀ ਹੈ, ਇਜ਼ਰਾਈਲ ਦੇ ਵਿੱਚੋਂ ਆਏ ਦਿਨ ਈਵਨ ਕਿ ਰੀਸੈਂਟ ਵੀ ਜਿਹੜਾ ਆਪਾਂ ਦੇਖਿਆ ਕਿ 34 ਲੋਕ ਜਿਹੜੇ ਨੇ, ਜਿਹੜੀਆਂ ਰੀਸੈਂਟ ਸਟ੍ਰਾਈਕ ਹੋਈਆਂ ਨੇ ਗਾਜ਼ਾ ਦੇ ਵਿੱਚ, ਉਸ ਦੇ ਵਿੱਚ ਮਰੇ ਹੈਗੇ ਨੇ। ਔਰ ਅਮਰੀਕਾ ਦੇ ਵੱਲੋਂ ਵੀ ਜਿਹੜੀ, ਕਿਉਂਕਿ ਡੋਨਲਡ ਟਰੰਪ ਜਦੋਂ ਆਏ ਸਨ ਤੇ ਉਹਨਾਂ ਨੇ ਬਕਾਇਦਾ ਕਿਹਾ ਸੀ ਕਿ ਮੈਂ ਜਿਹੜੀ ਹੈ ਇਹ ਵੀ ਜੰਗ ਤੇ ਦੂਜੀ ਜਿਹੜੀ ਰਸ਼ੀਆ ਵਾਲੀ ਜੰਗ ਹੈ ਉਸ ਨੂੰ ਵੀ ਜਿਹੜਾ ਰੁਕਵਾ ਦੇਵਾਂਗਾ, ਪਰ ਉਸ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ। ਤੇ ਉਸ ਨੂੰ ਲੈ ਕੇ ਜਿਹੜਾ ਹੈ ਬਕਾਇਦਾ UK ਨੇ ਜੁਲਾਈ ਦੇ ਵਿੱਚ ਕਿਹਾ ਸੀ ਕਿ ਜੇ ਇਹ ਜੰਗ ਨਹੀਂ ਰੁਕਦੀ ਹੈਗੀ, ਕਿਉਂਕਿ ਜੰਗ ਰੋਕਣੀ ਤਾਂ ਇਜ਼ਰਾਈਲ ਨੇ ਹੈ, ਵੱਡੀ ਧਿਰ ਤੇ ਉਹ ਹੈਗੀ ਹੈ, ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਬਰਾਬਰ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਕਿ, ਤੇ ਕਹਿੰਦੇ ਕਿ ਜੇ ਜੰਗ ਨਹੀਂ ਰੁਕੀ ਤੇ ਫਿਰ ਅਸੀਂ ਜਿਹੜਾ ਹੈ ਮਾਨਤਾ ਜਿਹੜੀ ਹੈ ਫਿਲਸਤੀਨ ਨੂੰ ਦੇਵਾਂਗੇ। ਤੇ ਬਕਾਇਦਾ ਜੰਗ ਨਹੀਂ ਰੁਕੀ ਤੇ ਉਹਨਾਂ ਨੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮਾਨਤਾ ਜਿਹੜੀ ਹੈ ਉਹ ਦੇ ਦਿੱਤੀ ਹੈਗੀ ਹੈ। ਹੁਣ ਇਸ ਦੇ ਵਿੱਚ ਹਾਲ ਦੀ ਘੜੀ ਇਦਾਂ ਦਾ ਕੁਝ ਨਹੀਂ ਹੈ ਕਿ ਸਟ੍ਰੇਟ ਅਵੇ ਦੇ ਕੋਈ ਇੰਪੈਕਟ ਹੋਣਗੇ, ਪਰ ਇਹ ਚੀਜ਼ਾਂ ਜਿਹੜੀਆਂ ਸਿੰਬੋਲਿਕ ਹੁੰਦੀਆਂ ਨੇ ਕਿ ਜਦੋਂ ਇੱਕ ਦੇਸ਼ ਨੂੰ ਜਿਹੜੀ ਮਾਨਤਾ ਮਿਲ ਜਾਂਦੀ ਹੈ, ਤੇ ਕਿਉਂਕਿ ਵੱਡੀ ਗੇਮ ਤੇ ਇਹ ਹੈ ਕਿ ਕੀ ਇਹ ਕਿਤੇ ਅਮਰੀਕਾ ਦਾ ਪੈਂਤੜਾ ਤਾਂ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜਿਹੜੀ ਇਜ਼ਰਾਈਲੀ ਲੌਬੀ ਹੈ ਬੜੀ ਵੱਡੀ ਪੱਧਰ ਤੇ ਸਟਰੋਂਗ ਹੈਗੀ ਹੈ ਅਮਰੀਕਾ ਦੇ ਵਿੱਚ, ਜਾਂ ਜਿਹੜੀ ਬਿਜ਼ਨਸਮੈਨ ਲੌਬੀ ਹੈ ਉੱਥੇ ਉਹਨਾਂ ਦਾ ਕਾਫੀ ਹੋਲਡ ਹੈਗਾ ਹੈ।
ਜੀ
ਬਕਾਇਦਾ ਅਮਰੀਕਾ ਨੇ ਜਿਹੜਾ ਹੈ ਇਸ ਦਾ ਵਿਰੋਧ ਵੀ ਕੀਤਾ, ਇਜ਼ਰਾਈਲ ਨੇ ਤੇ ਇੱਥੋਂ ਤੱਕ ਕਿਹਾ ਕਿ ਤੁਸੀਂ ਜੇ ਇਸ ਤਰ੍ਹਾਂ ਮਾਨਤਾ ਦਿੰਦੇ ਹੋ ਤੇ ਫਿਰ ਤੁਸੀਂ ਹਮਾਸ ਨੂੰ ਇੱਕ ਤਰ੍ਹਾਂ ਦਾ ਇਨਾਮ ਦੇ ਰਹੇ ਹੈਗੇ ਹੋ, ਤੇ ਅਮਰੀਕਾ ਨੇ ਵੀ ਇਹਦਾ ਵਿਰੋਧ ਕੀਤਾ ਹੈ। ਜੇ ਗੇਮ ਸਾਰੀ ਘੁੰਮ ਕੇ ਅਮਰੀਕਾ ਤੇ ਹੀ ਆਣੀ ਹੈ, ਅਮਰੀਕਾ ਪਹਿਲਾਂ ਕੋਸ਼ਿਸ਼ ਕਰ ਚੁੱਕਿਆ ਹੈ, ਹੁਣ ਉੱਤੇ ਕੀ ਇਜ਼ਰਾਈਲ ਦਾ ਪ੍ਰੈਸ਼ਰ ਹੈ ਜਾਂ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ, ਫਿਰ ਕੀ ਇਹਦੇ ਨਾਲ ਕਿਸ ਤਰੀਕੇ ਦੇ ਇੰਪੈਕਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ, ਕਿ ਕੀ ਆਪਾਂ ਕਹਿ ਸਕਦੇ ਹਾਂ ਕਿ ਹਮੇਸ਼ਾ ਹੀ ਅਮਰੀਕਾ ਇਸ ਤਰੀਕੇ ਦੇ ਨਾਲ ਇਜ਼ਰਾਈਲ ਦੇ ਪਿੱਛੇ ਖੜਾ ਰਹੇਗਾ?
ਜੀ
ਕਿਉਂਕਿ ਆਪਾਂ ਦੇਖਿਆ ਨਾ ਕਿ ਜਦੋਂ ਵੀ ਕੋਈ ਮਤਾ ਆਉਂਦਾ ਹੈ, ਚਾਹੇ ਜੰਗ ਰੋਕਣ ਵਾਲਾ ਹੋਵੇ ਜਾਂ ਹੋਰ ਹੋਵੇ, ਤੇ US ਜਿਹੜਾ ਹੈ ਉਹ ਆਪਣੀ ਵੀਟੋ ਪਾਵਰ ਯੂਜ਼ ਕਰਕੇ ਇਜ਼ਰਾਈਲ ਤੋਂ ਜਿਹੜਾ ਉਹ ਮਤਾ ਜਿਹੜਾ ਹਟਾ ਦਿੰਦਾ ਹੈਗਾ ਕਿ ਅਸੀਂ ਇਹਦੇ ਖਿਲਾਫ ਹੈਗੇ ਹਾਂ ਤੇ ਇਸ ਨੂੰ ਅਸੀਂ, ਕਿਉਂਕਿ ਕੋਈ ਵੀ ਮੈਂਬਰ ਆਪਣੀ ਵੀਟੋ ਪਾਵਰ ਯੂਜ਼ ਕਰ ਸਕਦਾ ਹੈਗਾ ਹੈ।
ਜੀ ਜੀ
ਤੇ ਹੁਣ ਇਹ ਦੇਖਣਾ ਜਿਹੜਾ ਹੈ ਕਾਫੀ ਇੰਟਰਸਟਿੰਗ ਹੋਏਗਾ ਕਿ ਕਿਵੇਂ ਹੌਲੀ ਹੌਲੀ ਕੀ ਜੰਗ ਨੂੰ ਰੋਕਣ ਦੇ ਤਰੀਕੇ ਵੱਲ ਜਿਹੜੀ ਹੈ ਇਹ ਗੱਲ ਵੱਧ ਰਹੀ ਹੈ, ਕਿਉਂਕਿ ਐਟਲੀਸਟ ਇਹ ਤੇ ਹੋ ਨਹੀਂ ਨਾ ਸਕਦਾ। ਇਹਦਾ ਸੋਲੂਸ਼ਨ ਤੇ ਇਹੀ ਹੈ ਨਾ ਕਿ ਉਹਨੂੰ ਟੂ ਸਟੇਟ ਥਿਊਰੀ ਆਪਾਂ ਕਹਿ ਸਕਦੇ ਹਾਂ ਕਿ ਉਸ ਨੂੰ ਜਿਹੜਾ ਹੈ ਇੰਪਲੀਮੈਂਟ ਕੀਤਾ ਜਾਵੇ ਤੇ ਉੱਥੇ ਜਿਹੜੇ ਲੋਕ ਨੇ ਉਹਨਾਂ ਦਾ ਵੀ ਕੋਈ ਹੱਕ ਹੈਗੇ ਨੇ ਉਹਦੇ 'ਚ। ਇਹ ਤਾਂ ਹੈ ਨਹੀਂ ਕਿ ਉਹਨਾਂ ਨੂੰ ਜਿਹੜਾ ਹੈ ਆਪਾਂ ਐਵੇਂ ਹੀ ਅਜ਼ਾਊਂ ਹੀ ਜੇ ਆਪਾਂ ਕਹੀਏ ਕਿ ਉਹ ਉੱਦਾਂ ਹੀ ਜਿਹੜੇ ਹੈ ਮਰਦੇ ਰਹਿਣ।
ਜੀ ਬਿਲਕੁਲ
ਇਹ ਸਾਰਾ ਚੱਕਰ ਹੈਗਾ ਹੈ। ਦੂਜਾ, ਵੈਸਟ ਦੀ ਸਪੋਰਟ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਤੁਸੀਂ ਦੇਖ ਲਓ ਨਾ ਕਿ ਕਿੰਨੇ ਤਕਰੀਬਨ 65 ਦੇ ਕਰੀਬ ਜਿਹੜੇ ਇਸਲਾਮਿਕ ਮੁਲਕ ਹੈਗੇ ਨੇ। ਤੁਸੀਂ ਕਿਹਾ ਸੀ ਕਿ ਇਸ ਤੋਂ ਆਪਾਂ ਕੀ ਸੇਧ ਲੈ ਸਕਦੇ ਹਾਂ ਜਾਂ ਕਿਸ ਤਰ੍ਹਾਂ, ਉਹ ਜਿਹੜੇ ਨੇ ਉਹ ਤੇ ਕਰਦੇ ਹੀ ਪਏ ਨੇ, ਡਾਇਰੈਕਟਲੀ ਕਰ ਰਿਹਾ ਕੋਈ, ਇਨਡਾਇਰੈਕਟਲੀ ਕਰ ਰਿਹਾ, ਪਰ ਵੈਸਟ ਦੀ ਰੈਕੋਗਨੀਸ਼ਨ ਦੀ ਗੱਲ ਹੈ। ਹੁਣ ਅਫਗਾਨਿਸਤਾਨ ਬਣਿਆ ਹੈਗਾ, ਅਫਗਾਨਿਸਤਾਨ ਦੀ ਬਾਕੀ ਕੁਝ ਕੰਟਰੀਜ਼ ਨੇ ਤੇ ਕਰਤੀ ਕਿ ਉਹਨਾਂ ਨੂੰ ਮਾਨਤਾ ਦੇਤੀ, ਪਰ ਜਦ ਤੱਕ ਵੈਸਟ ਮਾਨਤਾ ਨਹੀਂ ਦਿੰਦਾ ਹੈਗਾ ਤੇ ਉਦੋਂ ਤੱਕ ਉਹਨਾਂ ਦੀਆਂ ਸਰਕਾਰਾਂ ਜਿਹੜੀਆਂ ਉਹ ਸਿਸਟਮ ਜਾਂ ਉਸ ਤਰੀਕੇ ਦੇ ਸੈਂਕਸ਼ਨਸ ਜਾਂ ਆਉਣ ਵਾਲੇ ਤਰੀਕੇ ਦੇ ਨਾਲ ਜੇ ਚਾਹੇ ਉਹ ਵਰਲਡ ਬੈਂਕ ਦੇ ਨਾਲ ਰਿਲੇਸ਼ਨਸ਼ਿਪ ਹੋਣ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਚੱਲਦੀਆਂ ਹੈਗੀਆਂ।
ਜੀ
ਤੇ ਹੁਣ ਦੇਖਦੇ ਹਾਂ ਕਿ ਇਹਦੇ 'ਚ ਕੀ ਆਉਣ ਵਾਲੇ ਸਮੇਂ 'ਚ ਹੁੰਦਾ ਹੈ, ਕੀ ਇਸ ਜੰਗ ਨੂੰ ਰੋਕਣ ਦੇ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ।
ਬਿਲਕੁਲ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਭਾਰਤ ਪਾਕਿਸਤਾਨ ਦੇ ਉਸ ਯੁੱਧ ਦੀ ਜਿਸ ਨੂੰ ਲੈ ਕੇ ਡੋਨਲਡ ਟਰੰਪ ਕਈ ਵਾਰ ਕਹਿ ਲਓ ਆਪਣਾ ਬਿਆਨ ਦੇ ਚੁੱਕੇ ਨੇ ਕਿ ਮੈਂ ਇਹ ਯੁੱਧ ਰੁਕਵਾਇਆ।
ਡੋਨਲਡ ਟਰੰਪ ਦੇ ਲਈ ਕਿੰਨਾ ਵੱਡਾ ਇਹ PR stunt ਹੋਵੇਗਾ ਜਾਂ ਉਹਨਾਂ ਦੀ ਪਾਰਟੀ ਦੇ ਲਈ, ਉਹਨਾਂ ਦੀ ਮੌਜੂਦਾ ਸੱਤਾ ਧਿਰ ਦੇ ਲਈ, ਕਿ ਵਾਰ-ਵਾਰ ਡੋਨਲਡ ਟਰੰਪ ਨੂੰ ਇਹ ਗੱਲ ਦੁਹਰਾਣੀ ਪੈ ਰਹੀ ਹੈ? ਹਰ ਵਾਰ ਨਵੇਂ ਮੰਚ, ਨਵੇਂ ਕਿਸੇ ਸਿਆਸਤਦਾਨ ਦੇ ਨਾਲ ਗੱਲਬਾਤ ਕਰਦੇ ਹਾਂ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੀਤੇ ਦਿਨਾਂ ਦੇ ਵਿੱਚ UK ਦੀ ਧਰਤੀ ਦੇ ਉੱਤੇ ਵੀ ਡੋਨਲਡ ਟਰੰਪ ਮੌਜੂਦ ਸੀਗੇ।
ਜੀ।
ਮੁੜ ਤੋਂ ਦਿੱਤਾ ਗਿਆ ਡੋਨਲਡ ਟਰੰਪ ਦਾ ਇਹ ਬਿਆਨ ਕਿਹੜੀ ਮਾਨਸਿਕਤਾ ਦਿਖਾ ਰਿਹਾ ਪਾਰਟੀ ਦੀ, ਸਿਆਸਤ ਬਤੌਰ ਸਿਆਸਤਦਾਨ ਵੀ?
ਬਿਲਕੁਲ, ਉਹ ਤੇ ਕਹਿੰਦੇ ਨੇ ਕਿ ਮੈਨੂੰ ਜਿਹੜਾ ਹੈ ਨੋਬਲ ਪੁਰਸਕਾਰ ਜਿਹੜਾ ਹੈ ਉਹ ਵੀ ਬਹੁਤ ਸਾਰੇ ਲੋਕ ਕਹਿੰਦੇ ਕਿ ਮੈਨੂੰ ਮਿਲਣਾ ਚਾਹੀਦਾ।
ਹੂੰ
ਉਹ ਕਹਿੰਦੇ ਕਿ ਮੈਂ 7 ਮਹੀਨਿਆਂ 'ਚ 7 ਯੁੱਧ ਜਿਹੜੇ ਰੁਕਵਾਏ ਹੈਗੇ ਨੇ ਤੇ ਬਕਾਇਦਾ ਉਹਦੇ ਵਿੱਚ ਭਾਰਤ ਪਾਕਿਸਤਾਨ ਦੀ ਜੰਗ ਦਾ ਜ਼ਿਕਰ ਕਰਦੇ ਨੇ।
ਹੂੰ
ਕਾਫੀ ਲੰਬੇ ਸਮੇਂ ਬਾਅਦ ਜਿਹੜਾ ਹੈ ਯੂਨਾਈਟਿਡ ਨੇਸ਼ਨ ਦੇ ਵਿੱਚ ਉਹ ਬੋਲੇ ਹੈਗੇ ਨੇ। ਬਾਕੀ ਉਹਨਾਂ ਨੇ ਸਾਰਾ ਕੁਝ ਆਪਣੇ ਅਰਾਊਂਡ ਹੀ ਜਿਹੜਾ ਹੈ ਰੱਖਿਆ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਜੋ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਉਹਦੀ ਆਲੋਚਨਾ ਵੀ ਕਰ ਰਹੇ ਨੇ ਤੇ ਉਹਨਾਂ ਨੇ ਜਿਹੜੀਆਂ 7 ਜੰਗਾਂ ਦੀ ਗੱਲ ਕੀਤੀ ਉਸ ਦੇ ਵਿੱਚ ਉਹ ਭਾਰਤ ਪਾਕਿਸਤਾਨ ਨੂੰ ਮੁੱਖ ਰੱਖਦੇ ਨੇ, ਕਿਉਂਕਿ ਭਾਰਤ ਵੀ ਜਿਹੜਾ ਹੈ ਐਟਮਿਕ ਤਾਕਤ ਹੈਗਾ ਤੇ ਪਾਕਿਸਤਾਨ ਵੀ ਹੈਗਾ। ਔਰ ਇਹ ਜਿਹੜਾ ਬਾਰ-ਬਾਰ ਸਮੇਂ-ਸਮੇਂ ਤੇ ਆਪਾਂ ਦੇਖਿਆ ਕਿ ਭਾਵੇਂ ਭਾਰਤੀ ਮੀਡੀਆ ਜਿਹੜਾ ਹੈ ਜਾਂ ਦੱਬੀ ਆਵਾਜ਼ 'ਚ ਭਾਰਤ ਦੇ ਪ੍ਰਧਾਨ ਮੰਤਰੀ ਨੇ ਇੱਕ ਵਾਰ ਵੀ ਇਹ ਚੀਜ਼ ਨੂੰ ਸਾਹਮਣੇ ਫਰੰਟ ਤੇ ਆ ਕੇ ਡਿਨਾਈ ਨਹੀਂ ਕੀਤਾ। ਹੁਣ ਕੀ ਉਹਨਾਂ ਦੀ ਮਜਬੂਰੀ ਹੈ, ਕਿਉਂਕਿ ਉਹਨਾਂ ਦੇ ਬਿਹਾਫ ਤੇ ਕੁਝ ਲੋਕ ਜ਼ਰੂਰ ਕਰਦੇ ਰਹੇ ਨੇ ਪਰ ਉਹਨਾਂ ਵੱਲੋਂ ਨਹੀਂ ਕੀਤਾ ਗਿਆ। ਈਵਨ ਕਿ ਜਦੋਂ ਪਾਰਲੀਮੈਂਟ 'ਚ ਬਕਾਇਦਾ ਇਹ ਆਵਾਜ਼ ਉੱਠੀ ਭਾਰਤ ਦੀ ਵਿੱਚ ਕਿ ਕਿਹਾ ਕਿ ਤੁਸੀਂ ਕਹੋ ਇੱਕ ਵਾਰੀ ਕਿ ਜਿਹੜਾ ਹੈਗਾ ਕਿ ਟਰੰਪ ਦਾ ਇਹਦੇ 'ਚ ਕੋਈ ਰੋਲ ਨਹੀਂ, ਕਿਉਂਕਿ ਉਹ ਤੇ ਬਹੁਤ ਵਾਰ ਕਹਿ ਚੁੱਕਿਆ ਹੈ 29 30, ਹੁਣ ਤੇ ਮੇਰਾ ਖਿਆਲ ਵੱਧ ਗਏ ਹੋਣੇ ਨੰਬਰ ਕਿ ਕਿੰਨੀ ਵਾਰ ਉਹਨਾਂ ਨੇ ਇਹ ਚੀਜ਼ ਕਲੇਮ ਕੀਤੀ ਹੈਗੀ ਹੈ। ਤੇ ਦੂਜੇ ਬੰਨੇ ਜਿਹੜਾ ਹੈ ਯੂਨਾਈਟਿਡ ਨੇਸ਼ਨ ਦੀ ਉਹਨਾਂ ਨੇ ਆਲੋਚਨਾ ਵੀ ਜਿਹੜੀ ਹੈ ਕੀਤੀ ਹੈਗੀ ਹੈ ਔਰ ਉੱਥੇ ਬੋਲਦੇ ਹੋਏ ਉਹਨਾਂ ਨੇ ਭਾਰਤ ਤੇ ਚੀਨ ਨੂੰ ਵੀ ਜਿਹੜਾ ਨਿਸ਼ਾਨੇ ਤੇ ਲਿਆ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਲੋਕ ਜਿਹੜੇ ਨੇ ਜੰਗ ਨੂੰ ਪੈਸਾ ਦੇ ਰਹੇ ਨੇ। ਉਹੀ ਗੱਲ ਜਿਹੜੀ ਪਹਿਲਾਂ ਸੀ ਕਿ ਰਸ਼ੀਆ ਤੋਂ ਜਿਹੜਾ ਤੇਲ ਲੈਣ ਵਾਲੀ ਗੱਲ ਜਿਹੜੀ ਹੈ ਉਹਦੇ ਨੂੰ ਲੈ ਕੇ ਹੀ ਜਿਹੜਾ ਕੀਤਾ ਹੈ। ਦੂਜਾ ਜਿਹੜਾ ਹੈ ਕਿ ਜਿਹੜੇ ਹੁਣ ਐਕਸਪਰਟਸ ਇਹਦਾ ਐਨਾਲਾਈਸਿਸ ਕਰ ਰਹੇ ਨੇ ਉਹ ਕਹਿੰਦੇ ਕਿ ਅਮਰੀਕਾ ਜਿਹੜਾ ਹੈ ਗਲੋਬਲ ਲੀਡਰ ਦੇ ਤੌਰ ਤੋਂ ਲੱਗਦਾ ਹੈ ਕਿ ਪਿੱਛੇ ਜਿਹੜਾ ਸਟੈਪ ਬੈਕ ਕਰ ਰਿਹਾ ਹੈ, ਖਾਸ ਕਰਕੇ ਜਿਹੜਾ ਉਹਨਾਂ ਨੇ ਆਪਣੇ ਇਸ ਭਾਸ਼ਣ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਨੂੰ ਲੈ ਕੇ ਜਾਂ ਉਸ ਸੰਬੰਧ ਤੇ ਪੂਰੀ ਦੁਨੀਆ ਨੂੰ ਹਦਾਇਤਾਂ ਦਿੱਤੀਆਂ ਨੇ, ਉਹ ਜਿਹੜੀ ਹੈ ਲੋਕ ਉਸ ਨੂੰ ਦੇਖ ਰਹੇ ਨੇ ਕਿ ਇਹਦਾ ਨੈਗੇਟਿਵ ਇੰਪੈਕਟ ਵੀ ਜਿਹੜਾ ਹੈ ਕਿਤੇ ਨਾ ਕਿਤੇ ਅਮਰੀਕਾ ਦੇ ਉੱਤੇ ਪੈ ਸਕਦਾ ਹੈਗਾ ਕਿ ਬ੍ਰੇਨ ਡਰੇਨ ਹੋ ਸਕਦੀ ਹੈ ਕਿ ਜਦੋਂ ਲੋਕ ਉੱਥੇ ਨਹੀਂ ਆਉਣਗੇ ਤੇ ਫਿਰ ਹੋਰ ਵੀ ਜਿਹੜੀ ਤਰੱਕੀ ਦੇ ਵਿੱਚ ਕਿਤੇ ਨਾ ਕਿਤੇ ਸਮੱਸਿਆ ਪੈ ਸਕਦੀ ਹੈ।
ਜੀ
ਬਾਕੀ ਉਹਨਾਂ ਦੀ ਲੱਗਦਾ ਹੈ ਕਿ ਲੋਕਲ ਆਡੀਅੰਸ ਨੂੰ ਜਾਂ ਜਿਸ ਤਰੀਕੇ ਦੇ ਨਾਲ ਉਹ ਵੋਟਾਂ ਦੇ ਵਿੱਚ ਜਿੱਤ ਕੇ ਆਏ ਸੀ ਉਸ ਛਵੀ ਨੂੰ ਲੈ ਕੇ ਹੀ ਉਹਦੇ ਧਿਆਨ 'ਚ ਹੀ ਰੱਖ ਕੇ ਉਹਨਾਂ ਨੇ ਜਿਹੜਾ ਇਹ ਭਾਸ਼ਣ ਜਿਹੜਾ ਹੈ ਉਹ ਦਿੱਤਾ ਹੈਗਾ।
ਜੀ। ਇਸ ਭਾਸ਼ਣ ਦੇ ਪਹਿਲਾਂ ਵੀ ਉਹਨਾਂ ਦੇ ਕਈ ਤਰੀਕੇ ਦੇ ਬਿਆਨ ਨੇ ਜੋ ਕਾਫੀ ਚਰਚਾ ਦਾ ਵਿਸ਼ਾ ਬਣੇ ਰਹੇ। ਉਹਨਾਂ ਦੇ ਬਿਆਨ ਜਾਂ ਉਹਨਾਂ ਦੀ ਪਾਰਟੀ ਜਾਂ ਮੌਜੂਦਾ ਅਮਰੀਕਾ ਦੀ ਸਰਕਾਰ ਦੇ ਵੱਲੋਂ ਭਾਵੇਂ H1B visa ਦੇ ਵਿੱਚ ਕੀਤੇ ਗਏ ਫੇਰ ਬਦਲ ਦੀ ਗੱਲ ਹੀ ਕਿਉਂ ਨਾ ਕਰ ਲਈਏ।
ਇਸ ਦੇ ਵਿੱਚ ਆਏ ਫੇਰਬਦਲ ਸਭ ਤੋਂ ਵੱਧ ਕਹਿ ਲਓ ਕਿਹਨੂੰ ਆਹਤ ਕਰਨਗੇ, ਕਿਸ ਧਿਰ ਨੂੰ ਆਹਤ ਕਰਨਗੇ?
ਬਿਲਕੁਲ ਸਭ ਤੋਂ ਵੱਧ ਭਾਰਤ ਦੇ ਲੋਕਾਂ ਨੂੰ ਹੀ ਆਪਾਂ ਕਹਿ ਸਕਦੇ ਹਾਂ ਕਿ ਡੈਮੇਜ ਹੋਵੇਗਾ, ਕਿਉਂਕਿ ਇਸ ਦਾ ਜਿਹੜਾ ਸਭ ਤੋਂ ਵੱਧ ਫਾਇਦਾ ਉਹ ਭਾਰਤ ਦੇ ਲੋਕਾਂ ਨੂੰ ਹੀ ਹੁੰਦਾ ਸੀ।
ਜੀ
70% ਜਿਹੜਾ ਹੈ ਲੋਕ ਜਿਹੜੇ ਜਾਂਦੇ ਸਨ ਇਸ ਵੀਜ਼ੇ ਦੇ ਆਧਾਰ ਤੇ, ਉਹ ਭਾਰਤ ਤੋਂ ਜਾਂਦੇ ਸਨ। ਹੁਣ ਜਿਹੜੀ ਇੱਕ ਨਾਰਮਲ ਫੀਸ ਸੀ, ਜਿਹੜੀ ਕੁਝ ਹਜ਼ਾਰ ਡਾਲਰ ਸੀ, ਉਸ ਨੂੰ ਚੱਕ ਕੇ ਸਿੱਧਾ 1 ਲੱਖ ਡਾਲਰ ਤੱਕ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੈ ਕਿ ਲੋਟਰੀ ਬੇਸ ਸਿਸਟਮ ਚੱਲਦਾ ਸੀ, ਉਸ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਇਸ ਨੂੰ ਸੈਲਰੀ ਬੇਸਡ ਕਰਾਂਗੇ, ਕਿ ਤਨਖਾਹ ਜਿਹੜੀ ਹੈ ਪ੍ਰਣਾਲੀ ਉਹ ਲਾਗੂ ਕੀਤੀ ਜਾਏਗੀ। ਜਦੋਂ ਆਪਾਂ ਗੱਲ H1B visa ਦੀ ਕਰਦੇ ਹਾਂ ਤੇ 1990 ਦੇ ਵਿੱਚ ਇਹ ਪਹਿਲੀ ਵਾਰ ਜਿਹੜਾ ਹੈ ਪੇਸ਼ ਕੀਤਾ ਗਿਆ ਸੀ। ਆਰੰਭ ਦੇ ਵਿੱਚ ਤਕਰੀਬਨ 85,000 ਲੋਕਾਂ ਨੂੰ ਇਹ ਵੀਜ਼ੇ ਦਿੱਤੇ ਜਾਣੇ ਸਨ, ਕਿ 65,000 ਜਨਰਲ ਕੈਟਾਗਰੀ ਤੇ 20,000 ਐਡਵਾਂਸ, ਜਿੱਦਾਂ ਆਪਾਂ ਇੱਥੇ ਸਕਿਲਡ ਵਰਕਰ ਕਹਿ ਦਿੰਦੇ ਹੈਗੇ ਆ। 2024 ਦੇ ਵਿੱਚ 4 ਲੱਖ ਵੀਜ਼ੇ ਜਾਰੀ ਕੀਤੇ ਗਏ, ਜਿਸ ਦੇ ਵਿੱਚ 71% ਜਿਹੜੇ ਵੀਜ਼ੇ ਸੀ ਉਹ ਭਾਰਤ ਤੋਂ ਸੀ। ਹੁਣ ਜਦੋਂ ਕਿਉਂਕਿ ਹੁਣ ਜਦੋਂ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਇਹਦਾ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਕਿ ਇਹਦਾ ਅਮਰੀਕਾ ਤੇ ਵੀ ਨੈਗੇਟਿਵ ਪੱਖ ਵੀ ਇਹਦਾ ਪੈ ਸਕਦਾ ਹੈਗਾ, ਕਿਉਂਕਿ ਇਹਨਾਂ ਲੋਕਾਂ ਤੋਂ, ਇੰਨੇ ਲੋਕਾਂ ਤੋਂ ਤਕਰੀਬਨ 7.5 ਲੱਖ ਕਰੋੜ ਦਾ ਜਿਹੜਾ ਹੈ ਟੈਕਸ ਵੀ ਇਹਨਾਂ ਦੇ ਵੱਲੋਂ ਲਿਆ ਜਾਂਦਾ ਸੀ ਇੱਕ ਤਰੀਕੇ ਦਾ, ਜਦੋਂ ਟੋਟਲ ਕਰ ਲੈਂਦੇ ਆ, ਕਿਉਂਕਿ ਜੇ 4 ਲੱਖ ਲੋਕ ਇੱਕ ਮੁਲਕ ਤੋਂ ਜਾਂ ਬਹੁਤ ਸਾਰੇ ਮੁਲਕਾਂ ਤੋਂ ਇਕੱਠੇ ਹੋ ਕੇ ਅਮਰੀਕਾ 'ਚ ਜਾਣਗੇ, ਫਿਰ ਉਹਨਾਂ ਨੇ ਜਿਹੜਾ ਹੈ ਉੱਥੇ ਰਹਿਣਾ ਵੀ ਹੈਗਾ, ਤੇ ਜਿਹੜਾ ਸਿੱਧਾ ਸਿੱਧਾ ਟੈਕਸ ਹੈ ਤਕਰੀਬਨ 2.12 ਲੱਖ ਕਰੋੜ, ਤਕਰੀਬਨ 97,000 ਕਰੋੜ ਦਾ ਫਿਰ ਜਿਹੜੀਆਂ ਉਹ ਚੀਜ਼ਾਂ ਵਗੈਰਾ ਲੈਂਦੇ ਨੇ ਉਹਦੇ 'ਚ ਟੈਕਸ, ਫਿਰ 3 ਲੱਖ ਉਹਨਾਂ ਦੇ ਵੱਲੋਂ ਤਕਰੀਬਨ ਘਰ ਖਰੀਦੇ ਗਏ ਨੇ, ਕਿਉਂਕਿ ਇੰਨਾ ਬੰਦਾ ਜਾਏਗਾ, ਇਹ ਤਾਂ ਹੈ ਨਹੀਂ ਜਦੋਂ ਉਹਦੀ ਸੈਲਰੀ ਚੰਗੀ ਹੈ ਤੇ ਘਰ ਵੀ ਲਏਗਾ।
ਜੀ
ਫਿਰ ਇਹਨਾਂ ਦੇ ਵੱਲੋਂ ਜਿਹੜੀਆਂ ਤਕਰੀਬਨ 10 ਲੱਖ ਤੱਕ ਗੱਡੀਆਂ ਜਿਹੜੀਆਂ ਨੇ ਉਹ ਖਰੀਦੀਆਂ ਗਈਆਂ ਨੇ। ਇਹ ਸਾਰੀਆਂ ਦਾ ਜਦੋਂ ਟੋਟਲ ਕਰਦੇ ਹੈਗੇ ਆ ਤੇ ਤਕਰੀਬਨ 7.5 ਲੱਖ ਕਰੋੜ ਜਿਹੜਾ ਹੈ ਟੈਕਸ ਇਹ ਬਣਦਾ ਹੈਗਾ ਜਿਹੜਾ ਅਮਰੀਕਾ ਦੀ ਸਰਕਾਰ ਨੂੰ ਗਿਆ ਹੈਗਾ।
ਜੀ
ਤੇ ਜਦੋਂ ਸਿੱਧਾ ਹੀ ਆਪਾਂ ਕਹਿ ਲਈਏ ਕਿ ਜੇ 4,500 ਜਾਂ 5,000 ਦੀ ਜਿਹੜੀ ਫੀਸ ਹੈ ਉਹ ਚੱਕ ਕੇ 1 ਲੱਖ ਹੋ ਜਾਏਗੀ, ਤੇ ਆਪਣੇ ਆਪ ਹੀ ਲੋਕਾਂ ਨੇ ਫਿਰ ਅਪਲਾਈ ਜਿਹੜਾ ਹੈ ਕਰਨਾ ਬੰਦ ਕਰ ਦੇਣਾ ਹੈਗਾ। ਤੇ ਹੋਰ ਵੀ ਜਿਹੜੀ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ 45% ਤੱਕ ਜਿਹੜਾ ਹੈ ਅਮਰੀਕਾ 'ਚ ਜਾਣ ਵਾਲੇ ਜਿਹੜੇ ਭਾਰਤ ਤੋਂ ਜਾਂਦੇ ਨੇ ਉਹਨਾਂ 'ਚ ਘਾਟ ਆਈ ਹੈ, 75% ਕੈਨੇਡਾ ਨੂੰ ਜਾਣ ਵਾਲਿਆਂ ਦੇ ਵਿੱਚ ਘਾਟ ਆਈ ਹੈ। ਆਈਲੈਟਸ ਆਪਾਂ ਨੂੰ ਪਤਾ ਹੈ ਕਿ ਵੱਡੇ ਪੱਧਰ ਤੇ ਹੁੰਦੀ ਸੀ। ਆਈਲੈਟਸ ਤੇ ਇੱਕ ਅਧਿਕਾਰੀ ਨੇ ਕਿਹਾ ਕਿ 70% ਤੱਕ ਲੋਕ ਆਈਲੈਟਸ ਕਰਨੀ ਘਟੇ ਹੈਗੇ ਨੇ।
ਜੀ
ਜੇ ਆਪਾਂ ਇਹਨੂੰ ਪੰਜਾਬ ਦੇ ਪੱਖ ਤੋਂ ਦੇਖਣਾ ਹੋਵੇ ਤੇ ਇੱਕ ਪੋਜ਼ਿਟਿਵ ਸਾਈਨ ਹੈਗਾ ਏ ਕਿ ਲੋਕ ਉੱਥੇ ਰਹਿਣਾ ਚਾਹੁੰਦੇ ਨੇ, ਰਹਿ ਕੇ ਮਿਹਨਤ ਕਰਨਾ ਚਾਹੁੰਦੇ ਨੇ, ਤੇ ਜ਼ਰੂਰ ਇਹਨਾਂ ਨੂੰ ਜਿਹੜਾ ਹੈ ਸਰਕਾਰ ਨੂੰ ਹੁਣ ਇਹਦੇ ਉੱਤੇ ਅੱਗੇ ਆਪਣਾ ਹੱਥ ਜਿਹੜਾ ਹੈ ਵਧਾਉਣਾ ਚਾਹੀਦਾ ਹੈ, ਚਾਹੇ ਪੰਜਾਬ ਦੀ ਸਰਕਾਰ ਹੋਵੇ ਜਾਂ ਭਾਰਤ ਦੀ ਸਰਕਾਰ ਹੋਵੇ, ਕਿ ਇਹ ਜਿਹੜਾ ਟੈਲੈਂਟ ਤੁਹਾਡਾ ਇੰਨਾ ਜ਼ਿਆਦਾ ਬਾਹਰ ਜਾ ਰਿਹਾ ਸੀ ਤੇ ਉਹਨੂੰ ਤੁਸੀਂ ਉੱਥੇ ਰੱਖ ਕੇ ਕੰਮ ਦਿਓ।
ਜੀ ਜੀ
ਜੇ ਉਹ ਬਾਹਰ ਜਾ ਕੇ ਕੰਮ ਕਰ ਸਕਦੇ ਆ ਤੇ ਉਹ ਪੰਜਾਬ 'ਚ ਰਹਿ ਕੇ ਵੀ ਕਰ ਸਕਦੇ ਆ, ਤੇ ਭਾਰਤ ਵਾਲੇ ਬਾਕੀ ਦੇ ਰਾਜ ਹੈਗੇ ਨੇ ਉੱਥੇ ਵੀ ਰਹਿ ਕੇ ਜਿਹੜਾ ਹੈ ਕੰਮ ਹੋ ਸਕਦਾ ਹੈ। ਇਹ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈਗੀ ਹੈ।
ਜੀ ਬਿਲਕੁਲ ਜੀ, ਕਈ ਤਰੀਕੇ ਦੀਆਂ ਚੀਜ਼ਾਂ ਜੇਕਰ ਸਰਕਾਰਾਂ ਦੇ ਵੱਲੋਂ ਸਖਤਾਈ ਦੇ ਰੂਪ ਦੇ ਵਿੱਚ ਸਾਹਮਣੇ ਰੱਖੀਆਂ ਜਾਂਦੀਆਂ ਨੇ, ਉਹਨਾਂ ਦੇ ਕੁਝ ਪੋਜ਼ਿਟਿਵ ਇੰਪੈਕਟਸ ਵੀ ਹੁੰਦੇ ਨੇ ਜੋ ਹਾਂ ਸਾਨੂੰ ਅੱਜ ਨਜ਼ਰ ਨਹੀਂ ਆਣਗੇ, ਥੋੜ੍ਹੇ ਸਮੇਂ ਬਾਅਦ ਸਾਨੂੰ ਅਹਿਸਾਸ ਜ਼ਰੂਰ ਹੋਏਗਾ।
ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਦੇ ਲਈ ਫਿਲਹਾਲ ਬਸ ਇੰਨਾ ਹੀ। ਧੰਨਵਾਦ ਕਰਦੇ ਹਾਂ ਸਾਡੇ ਸੰਗਤਾਂ ਦਾ, ਸਾਡੇ ਦਰਸ਼ਕਾਂ ਦਾ ਜੋ ਸਾਡੇ ਨਾਲ ਜੁੜੇ। ਧੰਨਵਾਦ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਦਾ।
ਜੀ।
ਫਤਿਹ ਦੀ ਸਾਂਝ ਪਾਵਾਂਗੇ, ਸੰਗਤ ਤੋਂ ਇਜਾਜ਼ਤ ਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ